ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਕਾਇਮ ਆ ਜੀ? ਹੋਰ ਸੁਣਾਓ। ਤੇ ਅੱਜ ਪਹੁੰਚ ਗਿਆ ਸੀ ਪ੍ਰਨੀਤ ਸਿੰਘ ਆਪਣੀ ਅਮਾਨਤ ਲੈਣ, ਤੇ ਅੱਜ ਜਿਹੜੀ ਕੱਟੀ ਆ ਰਾਜਸਥਾਨ ਵਾਲੀ ਮੱਝ ਦੀ, ਤਾਂ ਅੱਜ ਬਾਈ ਦੇ ਘਰ ਨੂੰ ਤੋਰਨੀ ਆ। ਤਾਂ ਦੁੱਧ ਦੁੱਧ ਤੋਂ ਪਾਸੇ ਕੀਤੀ ਵੀ ਸੀਗੀ, ਤਾਂ ਪੰਜ ਛੇ ਮਹੀਨਿਆਂ ਦੀ ਹੋ ਗਈ ਕੱਟੀ, ਤਾਂ ਸਾਈਡ ਤੇ ਕਰਕੇ ਤੇ ਫਿਰ ਬਾਈ ਕਹਿੰਦਾ ਕੰਮ ਧੰਦੇ ਨਿਬੇੜ ਕੇ ਮੈਂ ਆਉਣਾ। ਹੁਣ ਕੰਮ ਧੰਦੇ ਨਿਬੜ ਗਏ ਤੇ ਉਹੀ ਆ, ਚੱਲ ਐਂ ਹੁੰਦਾ ਹੀ ਆ, ਨਾਲੇ ਚੱਲ ਜਿੱਥੇ ਚੀਜ਼ ਚੰਗੀ ਜਾਣਾ ਉੱਥੇ ਥੋੜ੍ਹੀ ਸਮਾਈ ਐਕਸਟਰਾ ਵੱਧ ਹੋ ਜਾਊਗੀ। ਤਾਂ ਜੋ ਫਿਰ ਦਿਖਾਉਣੇ ਆ ਤੁਹਾਨੂੰ ਤੇ ਬਾਈ ਦੇ ਝੋਲੀ ਪਾਉਣੇ ਆਪਾਂ ਰੱਸਾ। ਉਹ ਹੋ ਗਈ ਖੜੀ, ਦੇਖ ਆਪ ਹੀ। ਆਉਣੇ ਆਉਣੇ ਆ ਪੁੱਤ, ਖੋਲਦੇ ਆ ਤੈਨੂੰ। ਲਓ ਜੀ, ਅੱਜ ਚੱਲੀਏ ਆਪਦੇ ਘਰੇ ਤੇ ਰੱਸਾ ਗੱਡੀ 'ਚ ਹੋਰ ਬਦਲ ਲਾਂਗੇ, ਨਵਾਂ ਪਾ ਦਾਂਗੇ ਆਪਾਂ। ਤਾਂ ਮਾੜਾ ਮੋਟਾ ਚੱਪ ਚੁੱਪ ਕੇ ਤੋੜ ਦਿੰਦੇ ਇਹ। ਤਾਂ ਪਰਨੀਤ ਬਾਈ ਦੀ ਪਾਉਣੇ ਕਰਾਂ ਝੋਲੀ। ਪਰਨੀਤ ਪਰਮਾਤਮਾ ਵਾਧਾ ਕਰੇ। ਇਹ ਆਪਣੇ ਵਾਲੀ ਰਾਜਸਥਾਨ ਵਾਲੀ ਮੱਝ ਦੀ ਹੈ, ਜਿਹੜਾ ਬਾਗੀ ਆ ਉਹਦੀ ਭੈਣ ਹੈ। ਤਾਂ ਬਾਕੀ ਬਹੁਤ ਚੰਗਾ ਬਲੱਡ ਹੈ। ਇਹਦੀ ਮਾਂ ਵੀ ਬਹੁਤ ਸੋਹਣਾ ਦੁੱਧ ਕੱਢਿਆ ਵਾ, ਤੇ ਬਾਕੀ ਇਹਦੀ ਮਾਂ ਚੌਦਾਂ ਚੌਦਾਂ ਕਿਲੋ ਤੋਂ ਡਰਾਈ ਹੁੰਦੀ ਹੈ, ਸਭ ਤੋਂ ਵੱਧ ਫੈਟ ਤੇ ਬੜਾ ਜ਼ਿਆਦਾ ਦੁੱਧ ਤੋਂ ਡਰਾਈ ਹੁੰਦੀ ਹੈ। ਬਹੁਤ ਚੰਗੀ ਮੱਝ ਹੈ। ਤਾਂ ਇਹਦੀ ਆਪਣੇ ਮੇਲੇ ਸੂਬੀ ਸੀਗੀ, ਆਪਾਂ ਮੇਲੇ ਸੀਗੇ, ਤੇ ਅਗਲੀ ਵਾਰ ਫੇਰ ਪਹਿਲਾਂ ਵਾਲੇ ਮੇਲੇ ਤੇ ਹੋ ਗਈ ਸੀ ਚਵਾਈ ਉਹਦੀ, ਐਤਕੀ ਫੇਰ ਚਵਾਈ ਕਰਾ ਕੇ ਦਿਖਾ ਦਾਂਗੇ ਇਹਦੀ ਮਾਂ ਦੀ ਦੁਬਾਰੇ। ਹੁਣ ਫੇਰ ਗੱਭਣ ਸਾਢੇ ਤਿੰਨ ਮਹੀਨਿਆਂ ਦੇ ਲਗਭਗ, ਤਾਂ ਕਿਉਂਕਿ ਚੈੱਕ ਹੋਈ ਨੂੰ ਵੀ ਕਾਫੀ ਟਾਈਮ ਹੋ ਗਿਆ, ਮਹੀਨਾ ਡੇਢ ਮਹੀਨਾ ਹੋ ਗਿਆ। ਤਾਂ ਚੱਲੀਏ ਲੈ ਕੇ ਆ ਜਾ ਟੋਮੀ, ਲੈ ਫੜ।
ਓਕੇ ਓਕੇ, ਕੱਟ ਦੇ।
ਹਾਂ ਨਹੀਂ ਨਹੀਂ, ਚੱਲ ਮਾੜੀ ਜਿਹੀ ਬਣਾ ਦੇ ਬਸ ਇੱਧਰ ਲੰਘ ਮੂਹਰੇ, ਇੱਧਰ ਦਰਵਾਜ਼ੇ ਵਿੱਚ ਦੀ ਤੁਰ ਗਈ, ਤੂੰ ਕਹਿੰਦੇ ਬਾਹਰ ਫੜ ਕੇ ਖੋਲੀ। ਹਾਂ ਹਾਂ, ਇੱਧਰ ਲਾ, ਇੱਧਰ ਦੀ ਜੇ ਲੰਘਾਵਾਂਗੇ ਮੈਂ ਡਾਟ ਪਾਉਣੀ ਆ। ਇੱਕ ਮਿੰਟ ਟੋਮੀ
ਆ ਮੂਹਰੋਂ ਸਮਾਨ ਜਾਂ ਪਰੇ ਕਰਦੀ ਆ ਇੱਥੋਂ।
ਛੋਟਾ ਨਾ ਨਹੀਂ ਤਾਂ ਕਰ ਲਓ ਬਾਈ ਸੱਟ ਕੇ ਉਹਨਾਂ ਤੇ ਦੋਨਾਂ ਤੋਂ ਮੀਂਹ।
ਆ ਜਾ, ਰੋਕ ਲਾ ਹੈਪੀ ਵੀਡੀਓ ਕਰਾ ਜਦੋਂ ਉਹ ਤੇ ਅਜੇ ਐ ਹੁੰਦਾ ਨਾ, ਜਦੋਂ ਬੱਚਾ ਗਾ ਡਰ ਜਾਂਦਾ, ਉਹਨੂੰ ਐ ਹੁੰਦਾ ਪਤਾ ਨਹੀਂ ਵੀ ਅੱਜ ਕਿਵੇਂ ਦੋ ਜਣੇ ਨੇ ਫੜ ਲਿਆ।
ਪਸ਼ੂਆਂ ਸੀ ਇੰਨੇ ਅੱਜ ਫਿਰ ਵੀ ਇੱਕ ਤਾਂ ਨਾਲ ਹੋਵੇ ਦੋ ਫਿਰ ਵੀ।
ਹਾਂ ਆ ਜਾ,
ਚਲੋ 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 ਚਲੋ।
ਚੱਕ ਵੀ ਛੱਡ ਦੇ ਲੈ ਮਾਂ।
ਤੇ ਫੈਟ ਹੁੰਦੀ ਆ ਉਹ, ਜਾਨ ਜਾਨ ਬਹੁਤ ਹੈ। ਆਇਆ ਪਤਾ।
ਤਿੰਨ ਬੰਦੇ ਦਮੋਂ ਕੱਢਤੇ।
ਤੁਸੀਂ ਇੱਧਰ ਨੂੰ ਖੜ ਜਾਓ ਦੋ ਚਾਰ ਜਾਣੇ ਓਏ ਗੱਡੀ ਦੇ ਵਿੱਚ।
ਹਾਂ, ਉਧਰ ਕਰ ਜਾ, ਉਧਰ।
ਜਦੋਂ ਐਂ ਚੜਾਵਾਂਗੇ ਨਾ, ਫਿਰ ਬੰਦਾ ਐਂ ਝੋਲ ਜਾਏਗਾ ਰਹੇਗਾ, ਮੈਂ ਤੁਹਾਨੂੰ ਪਤਾ ਨਹੀਂ ਲੱਗਦਾ। ਮਾਰੋ ਮਾਰੋ। ਤੂੰ ਵੀ ਰੱਸਾ ਕਟਾ ਕੇ ਲਿਆਈ ਤੇਰੀ ਦੀਦੀ ਤੋਂ, ਉਹਨੂੰ ਕਹਿੰਦਾ ਰੱਸਾ ਦੇਈਂ ਕੱਟ ਕੇ ਕਿੱਥੇ ਨਵਾਂ। ਹਾਂ ਜੀ, ਉਹ ਤੇ ਬਣਦਾ ਬਾਈ। ਲਓ ਜੀ, ਤਾਂ ਹੁਣ ਹੋ ਚੱਲੀ ਇਹ ਰਵਾਨਾ, ਤਾਂ ਦਿਓ ਬਾਈ ਨੂੰ ਵਧਾਈਆਂ। ਤੇ ਡਾਟਾ ਤੁਹਾਨੂੰ ਵੀਡੀਓ 'ਚ ਵੀ ਦੱਸਤਾ ਵੀ ਕਿਹੜੀ ਮੱਝ ਦੀ ਹੈ ਆਪਣੀ ਦੀ, ਤੇ ਪਿਓ ਇਹਦਾ ਸਾਂਭ ਬਾਲਕੀ ਹੈ ਜੀ, ਤੇ ਮਹਾਰਾਸ਼ਟਰ ਵਾਲੀ ਮੱਝ ਆਪਣੇ ਲਈ।